ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਚੌਂਕੀ ਦੇ ਬਾਹਰ ਖੜੇ ਹਾਂ, ਜਿੱਥੇ ਕਿ ਇਸ ਵਾਰ ਇੱਕ ਵਾਰ ਫਿਰ ਪੁਲਿਸ ਦੀ ਵੱਡੀ ਨਫਰੀ ਵੇਖਣ ਨੂੰ ਮਿਲ ਰਹੀ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇੱਥੋਂ ਕੋਈ ਆਵਾਜ਼ ਸੁਣਾਈ ਦਿੰਦੀ ਹੈ ਔਰ ਉਹ ਆਵਾਜ਼ ਇਸ ਤਰ੍ਹਾਂ ਪ੍ਰਤੀਤ ਹੁੰਦੀ ਹੈ ਜਿਸ ਤਰ੍ਹਾਂ ਕੋਈ ਬਹੁਤ ਵੱਡਾ ਧਮਾਕਾ ਹੋਇਆ ਹੋਵੇ। ਲੇਕਿਨ ਉਸ ਤੋਂ ਬਾਅਦ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ, ਲੇਕਿਨ ਇਹ ਚੀਜ਼ ਕੀ ਹੈ, ਇਸ ਬਾਰੇ ਹਾਲੇ ਕੋਈ ਵੀ ਖੁਲਾਸਾ ਨਹੀਂ ਹੋ ਸਕਿਆ। ਲੇਕਿਨ ਇੱਕ ਛੋਟਾ ਜਿਹਾ ਇੱਕ ਜਿਹੜਾ ਖੱਡਾ ਤੁਸੀਂ ਦੇਖ ਸਕਦੇ ਹੋ ਆਪਣੀ TV screen ਦੇ ਉੱਤੇ, ਇਸ ਵੇਲੇ ਇੱਥੇ ਨਜ਼ਰ ਆ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਜਗ੍ਹਾ ਦੇ ਉੱਤੇ ਕੋਈ ਇਸ ਤਰ੍ਹਾਂ ਦੀ ਚੀਜ਼ ਡਿੱਗਦੀ ਹੈ ਜਿਸ ਦੇ ਨਾਲ ਕਿ ਇੱਕ ਵੱਡੀ ਆਵਾਜ਼ ਸਾਹਮਣੇ ਸੁਣਾਈ ਦਿੰਦੀ ਹੈ। ਤਾਂ ਇਹ ਸਾਹਮਣੇ ਤੁਸੀਂ ਦੇਖੋ ਪੁਲਿਸ ਚੌਂਕੀ ਹੈ, ਜੋ ਕਿ ਫਤਿਹਗੜ੍ਹ ਚੂੜੀਆਂ ਪੁਲਿਸ ਚੌਂਕੀ ਹੈ ਔਰ ਇਸ ਦੇ ਉਹ ਸਾਹਮਣੇ ਪੁਲ ਹੈ ਔਰ ਇਸ ਪੁਲ ਦੇ ਉੱਤੇ ਤੁਸੀਂ ਵੇਖੋ ਕਿ ਇਸ ਪੁਲ ਦੇ ਬਾਰੇ ਅਕਸਰ ਕਿਹਾ ਜਾਂਦਾ ਹੈ ਕਿ ਪਹਿਲੇ ਵੀ ਜਿਹੜੇ ਇੱਕ ਦੋ ਧਮਾਕੇ ਹੋਏ ਸੀ ਤਾਂ ਉਹਦੇ ਵਿੱਚ ਵੀ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਸੀ ਕਿ ਪੁਲ ਦੇ ਉੱਤੋਂ ਕੋਈ ਸੁੱਟਿਆ ਜਾਂਦਾ। ਲੇਕਿਨ ਫਿਲਹਾਲ ਇੱਥੇ ਇਸ ਵੇਲੇ ਜੋ ਹਾਲਾਤ ਨੇ ਉਹ ਅਸੀਂ ਤੁਹਾਨੂੰ ਸਾਂਝੇ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਆਪਣੀ TV screen ਦੇ ਉੱਤੇ ਕਿ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ ਔਰ ਇਸ ਦੇ ਨਾਲ ਨਾਲ ਪੁਲਿਸ ਵੱਲੋਂ ਮੌਕੇ ਤੇ ਇਨਵੈਸਟੀਗੇਸ਼ਨ ਵੀ ਕੀਤੀ ਜਾ ਰਹੀ ਹੈ। ਔਰ ਤੁਸੀਂ ਦੇਖੋ ਕਿ ਪੁਲਿਸ ਦੇ ਆਲਾ ਅਧਿਕਾਰੀ ਪਹੁੰਚੇ ਨੇ ਔਰ ਇਹ ਇਸ ਮਾਮਲੇ 'ਚ ਇਨਵੈਸਟੀਗੇਸ਼ਨ ਕਰ ਰਹੇ ਨੇ ਕਿ ਆਖਿਰਕਾਰ ਇੱਥੇ ਘਟਨਾ ਹੋਈ ਕੀ ਹੈ। ਤਾਂ ਤੁਸੀਂ ਦੇਖੋ ਕਿ ਪੁਲਿਸ ਦੇ ਅਫਸਰ ਮੌਕੇ ਤੇ ਨੇ ਔਰ ਉਹਨਾਂ ਵੱਲੋਂ ਬਰੀਫਲੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਮਾਮਲਾ ਕੀ ਹੈ, ਕਿਉਂਕਿ ਜਿਸ ਤਰ੍ਹਾਂ ਦੀ ਆਵਾਜ਼ ਆਈ ਹੈ, ਆਵਾਜ਼ ਕਿਸ ਚੀਜ਼ ਦੀ ਹੈ, ਇਸ ਬਾਰੇ ਹਾਲੇ ਤੱਕ ਖੁਲਾਸਾ ਨਹੀਂ ਹੋ ਪਾਇਆ। ਇਸ ਵਿੱਚ ਪੁਲਿਸ ਦੇ ਅਫਸਰ ਜਿਹੜੇ ਨੇ, ਤੁਸੀਂ ਦੇਖੋ ਕਿ ਬਰੀਕੀ ਨਾਲ ਤਫਤੀਸ਼ ਕਰ ਰਹੇ ਨੇ ਔਰ ਆਪਣੇ ਅਫਸਰਾਂ ਦੇ ਨਾਲ ਵੀ ਗੱਲਬਾਤ ਕਰ ਰਹੇ ਨੇ। IPS ਅਧਿਕਾਰੀ ਇੱਥੇ ਮੌਜੂਦ ਨੇ ਔਰ ਉਹਨਾਂ ਵੱਲੋਂ ਜਿਹੜਾ ਹੈ ਮਾਮਲੇ ਦੀ ਪੂਰੀ ਘੋਖ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹ ਚੀਜ਼ ਕੀ ਸੀ, ਕਿਉਂਕਿ ਜਿਹੜੀ ਆਵਾਜ਼ ਆਈ ਹੈ ਉਹ ਇੱਕਦਮ ਬਹੁਤ ਜ਼ਿਆਦਾ ਆਵਾਜ਼ ਸੀ ਔਰ ਉਸ ਨੂੰ ਲੈ ਕੇ ਇੱਕਦਮ ਇਸ ਤਰ੍ਹਾਂ ਦਾ ਕੁਝ ਅਫਵਾਹਾਂ ਵੀ ਸਾਹਮਣੇ ਉੱਠਣੀਆਂ ਸ਼ੁਰੂ ਹੋ ਗਈਆਂ ਸੀ ਔਰ ਉਹਨਾਂ ਅਫਵਾਹਾਂ ਨੂੰ ਕੰਟਰੋਲ ਕਰਨ ਵਾਸਤੇ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ ਤੇ ਉਹਨਾਂ ਵੱਲੋਂ ਇੱਥੇ ਡੀਪਲੀ ਜਿਹੜੀ ਹੈ ਇੱਕ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਸ ਆਵਾਜ਼ ਦਾ ਮੁੱਖ ਮਕਸਦ ਕੀ ਸੀ। ਤੁਸੀਂ ਦੇਖੋ ਕਿ ਪੁਲਿਸ ਦੇ ਅਧਿਕਾਰੀ ਇੱਥੇ ਆਏ ਨੇ ਔਰ ਉਹ ਇਸ ਵੇਲੇ ਇਨਵੈਸਟੀਗੇਸ਼ਨ ਕਰ ਰਹੇ ਨੇ ਕਿ ਆਖਿਰਕਾਰ ਇਸ ਆਵਾਜ਼ ਜਿਹੜੀ ਆਈ ਹੈ, ਕਿਉਂਕਿ ਤੁਸੀਂ ਦੇਖੋ ਕਿ ਲਗਾਤਾਰ ਰੋਡ ਇੱਥੇ ਚੱਲ ਰਹੀ ਹੈ ਔਰ ਇਹ ਹਾਈਵੇ ਹੈ ਇੱਕ ਤਰ੍ਹਾਂ ਦਾ, ਜਿਹੜਾ ਕਿ ਬਹੁਤ ਸਾਰੇ ਇਲਾਕਿਆਂ ਨੂੰ ਆਪਸ 'ਚ ਜੋੜਦਾ ਹੈ। ਤਾਂ ਉੱਥੇ ਬਿਲਕੁਲ ਬਾਹਰ ਜਿਹੜੀ ਹੈ ਪੁਲਿਸ ਚੌਂਕੀ ਹੈ ਔਰ ਉਸ ਪੁਲਿਸ ਚੌਂਕੀ ਦੇ ਸਾਹਮਣੇ ਇੱਕ ਆਵਾਜ਼ ਆਂਦੀ ਹੈ, ਲੇਕਿਨ ਆਵਾਜ਼ ਕਿਸ ਚੀਜ਼ ਦੀ ਹੈ, ਇਸ ਬਾਰੇ ਹੁਣ ਹਾਲੇ ਤੱਕ ਪੁਲਿਸ ਵੱਲੋਂ ਜਿਹੜਾ ਹੈ ਕੋਈ ਗੱਲ ਨਹੀਂ ਕੀਤੀ ਜਾ ਰਹੀ। ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕਰਦੇ, ਲੇਕਿਨ ਹਾਂ, ਇੱਕ ਚੀਜ਼ ਹੈ ਕਿ ਪੁਲਿਸ ਇਨਵੈਸਟੀਗੇਸ਼ਨ ਜ਼ਰੂਰ ਕਰਦੀ। ਤੁਸੀਂ ਦੇਖੋ ਕਿ ਪੁਲਿਸ ਦਾ ਵੱਡਾ ਤੰਤਰ ਜਿਹੜਾ ਹੈ ਇਸ ਵੇਲੇ ਇੱਥੇ ਮੌਜੂਦ ਹੈ, ਜੋ ਕਿ ਇਸ ਪੂਰੇ ਮਾਮਲੇ ਦੀ ਤਫਤੀਸ਼ ਕਰ ਰਿਹਾ ਹੈ ਕਿ ਆਖਿਰਕਾਰ ਇਹ ਮਾਮਲਾ ਹੈ ਕੀ ਹੈ ਔਰ ਅਫਵਾਹ ਜਿਹੜੀ ਹੈ ਉਹ ਇਸ ਚੀਜ਼ ਦੀ ਨਾ ਫੈਲਾਈ ਜਾਵੇ, ਕਿਉਂਕਿ ਜੈਨੂਅਨ ਜਿਹੜੀ ਹੈ ਉਹ ਇੱਕ ਰਿਪੋਰਟ ਜਿਹੜੀ ਹੈ ਉਹ ਦਿੱਤੀ ਜਾਵੇ ਤਾਂ ਕਿ ਲੋਕਾਂ ਨੂੰ ਪਤਾ ਚੱਲ ਸਕੇ। ਫਿਲਹਾਲ ਤੁਸੀਂ ਦੇਖ ਸਕਦੇ ਹੋ ਅੰਮ੍ਰਿਤਸਰ ਦੇ CP ਜਿਹੜੇ ਨੇ ਗੁਰਪ੍ਰੀਤ ਸਿੰਘ ਭੁੱਲਰ, ਉਹ ਇਸ ਪੂਰੇ ਮਾਮਲੇ ਦੇ ਵਿੱਚ ਵੀ ਇਨਵੈਸਟੀਗੇਸ਼ਨ ਕਰ ਰਹੇ ਨੇ ਤੇ ਉਸ ਵਿੱਚ ਜਿਹੜਾ ਹੈ ਫਾਈਨਲ ਜਿਹੜੀ ਹੈ ਉਹਨਾਂ ਵੱਲੋਂ ਰਿਪੋਰਟ ਜਿਹੜੀ ਹੈ ਤਿਆਰ ਕੀਤੀ ਜਾਏਗੀ ਕਿ ਉਸ ਦੇ ਵਿੱਚ ਜਿਹੜਾ ਹੈ ਕੀ ਮਾਮਲਾ ਹੈ। ਤਾਂ ਇਸ ਵਾਰ
ਥੋੜੀ ਲੇਟ ਆਏ, ਥੋੜੀ ਲੇਟ ਆਏ, ਲੇਟ ਹੋ ਗਏ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਜਿਹੜੇ ਨੇ ਸਰ ਜੀ, ਤਾਂ ਤੁਸੀਂ ਦੇਖੋ ਕਿ ਪੁਲਿਸ ਦੇ ਅਧਿਕਾਰੀ ਮੌਜੂਦ ਨੇ, ਤਾਂ ਉਹਨਾਂ ਵੱਲੋਂ ਜਿਹੜਾ ਹੈ ਇੱਥੇ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦੇ ਅਧਿਕਾਰੀ ਜਿਹੜਾ ਹੈ ਇੱਥੇ ਜਿਹੜਾ ਹੈ ਉਹ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ। ਤਾਂ ਬਿਲਕੁਲ ਡਿਟੇਲ ਤੁਹਾਨੂੰ ਦੱਸਾਂਗੇ ਕਿ ਪੁਲਿਸ ਦੇ ਅਧਿਕਾਰੀ ਇਸ ਬਾਬਤ 'ਚ ਕੀ ਕਹਿ ਰਹੇ ਨੇ, ਤੇ ਉਸ ਦੇ ਵਿੱਚ ਜਿਹੜੀ ਹੈ ਅਪਡੇਸ਼ਨ ਜਿਹੜੀ ਹੈ ਉਹ ਪੁਲਿਸ ਵੱਲੋਂ ਜਿਹੜੀ ਹੈ ਕੀਤੀ ਜਾ ਰਹੀ ਹੈ ਔਰ ਲਗਾਤਾਰ ਪੁਲਿਸ ਦੇ ਅਧਿਕਾਰੀ ਇੱਥੇ ਮੌਜੂਦ ਨੇ ਔਰ ਇਨਵੈਸਟੀਗੇਸ਼ਨ ਕੀਤੀ। ਲੇਕਿਨ ਆਵਾਜ਼ ਜਿਹੜੀ ਆਈ ਹੈ, ਉਹ ਆਵਾਜ਼ ਜਿਹੜੀ ਹੈ ਉਹ ਬਹੁਤ ਸਾਰੇ ਸਵਾਲ ਖੜੇ ਕਰ ਰਹੀ ਹੈ ਕਿ ਆਖਿਰਕਾਰ ਕੀ ਹੈ। ਤਾਂ ਇਸ ਬਾਬਤ ਪੁਲਿਸ ਜਿਹੜੀ ਹੈ ਉਹ ਪੂਰੀ ਡਿਟੇਲ ਇਨਵੈਸਟੀਗੇਸ਼ਨ, ਕਿਉਂਕਿ ਅਕਸਰ ਇਸ ਤਰ੍ਹਾਂ ਦੀ ਬਹੁਤ ਸਾਰੀਆਂ ਗੱਲਾਂ ਆਉਂਦੀਆਂ ਨੇ ਤਾਂ ਉਸ ਦੇ ਬਾਬਤ ਜਿਹੜਾ ਹੈ ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ। ਤਾਂ ਤੁਸੀਂ ਦੇਖੋ, ਏਰੀਆ ਵੀ ਤੁਹਾਨੂੰ ਦਿਖਾ ਰਹੇ ਹਾਂ, ਫਤਿਹਗੜ੍ਹ ਚੂੜੀਆਂ ਰੋਡ ਹੈ ਔਰ ਉਸ ਰੋਡ ਦੇ ਬਿਲਕੁਲ ਪੁਲ ਦੇ ਨੇੜੇ ਜਿਹੜਾ ਹੈ ਤਾਂ ਉਸ ਦੇ ਵਿੱਚ ਬਿਲਕੁਲ ਤੇ ਬਿਲਕੁਲ ਤੁਸੀਂ ਦੇਖੋ ਕਿ ਤਾਂ ਬਿਲਕੁਲ ਪੁਲਿਸ ਦੇ ਅਧਿਕਾਰੀ ਮੌਜੂਦ ਨੇ। ਤਾਂ ਤੁਸੀਂ ਦੇਖੋ ਕਿ ਪੁਲਿਸ ਦੇ ਅਧਿਕਾਰੀ ਮੌਜੂਦ ਨੇ, ਉਹਨਾਂ ਵੱਲੋਂ ਇਨਵੈਸਟੀਗੇਸ਼ਨ ਜਿਹੜੀ ਹੈ ਇੱਥੇ ਕੀਤੀ ਜਾ ਰਹੀ ਹੈ ਔਰ ਇਸ ਪੂਰੀ ਗੱਲ ਦੇ ਉੱਤੇ ਦੱਸਿਆ ਜਾ ਰਿਹਾ ਕਿ ਜੋ ਅਫਵਾਹ ਹੈ ਉਹਦੇ ਤੇ ਗੌਰ ਨਾ ਕੀਤਾ ਜਾਵੇ ਔਰ ਜੋ ਐਕਚੁਅਲ ਇਨਫੋਰਮੇਸ਼ਨ ਹੈ ਉਹ ਦਿੱਤੀ ਜਾਵੇ। ਪੁਲਿਸ ਕਮਿਸ਼ਨਰ ਖੁਦ ਮੌਕੇ ਤੇ ਨੇ, ਤਾਂ ਇਸ ਬਾਬਤ ਜਿਹੜਾ ਹੈ ਇਨਵੈਸਟੀਗੇਸ਼ਨ ਜਿਹੜੀ ਹੈ ਕੀਤੀ ਜਾ ਰਹੀ ਹੈ। ਲਗਾਤਾਰ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਫਤਿਹਗੜ੍ਹ ਚੂੜੀਆਂ ਚੌਂਕੀ ਦੀ ਤਸਵੀਰਾਂ ਨੇ। ਤਾਂ ਉੱਥੇ ਪੁਲਿਸ ਦੇ ਅਧਿਕਾਰੀ ਨੇ ਔਰ ਇਸ ਜਗ੍ਹਾ ਦੇ ਉੱਤੇ ਇੱਕ ਛੋਟਾ ਜਿਹਾ ਹੋਲ ਨਜ਼ਰ ਆਇਆ ਹੈ, ਪਰ ਉਹ ਹੋਲ ਕਿਸ ਚੀਜ਼ ਦਾ ਹੈ ਉਸ ਬਾਰੇ ਜਿਹੜਾ ਹੈ ਕੋਈ ਸਪਸ਼ਟ ਹਾਲੇ ਜਵਾਬ ਨਹੀਂ ਹੈ। ਆਓ ਜਾਣਦੇ ਹਾਂ ਕੀ ਕਹਿਣਾ ਪੁਲਿਸ ਅਧਿਕਾਰੀਆਂ ਦਾ।
ਜੀ ਸੀਪੀ ਸਾਹਿਬ, ਜਿਹੜਾ ਧਮਾਕਾ ਹੋਇਆ, ਕੀ ਜਾਣਕਾਰੀ ਆ ਰਹੀ ਸਾਹਮਣੇ?
ਦੇਖੋ ਬ੍ਰਦਰ, ਸਿੰਪਲ ਗੱਲ ਸਭ ਤੋਂ ਪਹਿਲਾਂ ਇਹ ਹੈ, ਤੁਸੀਂ ਸਾਰੇ ਅੰਮ੍ਰਿਤਸਰ ਦੇ ਰਹਿਣ ਵਾਲੇ ਹੋ, ਮੇਰੇ ਨਾਲੋਂ ਵੱਧ ਜਾਣਦੇ ਹੋ ਸ਼ਹਿਰ ਨੂੰ। ਪਹਿਲੀ ਗੱਲ ਤਾਂ ਇੱਥੇ ਕੋਈ ਚੌਕੀ ਨਹੀਂ ਹੈਗੀ, ਨਾ ਇੱਥੇ ਕੋਈ ਫੰਕਸ਼ਨਲ ਚੌਕੀ। ਬਹੁਤ ਸਾਲ ਮਹੀਨੇ ਪਹਿਲਾਂ ਆਪਾਂ ਬੰਦ ਕਰਤੀ ਸੀ। ਸਾਡਾ ਇੱਥੇ ਰੈਗੂਲਰ ਨਾਕਾ ਹੈ। ਉੱਥੇ ਮੈਂ ਨਾਕੇ ਦੇ ਇੰਚਾਰਜ ਨਾਲ ਸਾਰਿਆਂ ਨਾਲ ਗੱਲ ਕੀਤੀ ਆ ਕੇ, ਉਹ ਆਪਣੀ ਚੈਕਿੰਗ ਕਰ ਰਹੇ ਸੀਗੇ, ਉਹਨਾਂ ਨੂੰ ਆਵਾਜ਼ ਆਈ ਇਧਰਲੇ ਪਾਸੇ ਜਿਹੜਾ ਮੇਨ ਆਪਣਾ ਜੀਟੀ ਰੋਡ ਨੂੰ ਜਿੱਥੇ ਕਾਫੀ ਟ੍ਰੈਫਿਕ ਲੰਘ ਰਿਹਾ ਸੀਗਾ। ਉਹਨਾਂ ਨੇ ਆ ਕੇ ਦੇਖਿਆ, ਉਹਨਾਂ ਨੂੰ ਕੋਈ ਪਤਾ ਨਹੀਂ ਲੱਗਿਆ। ਔਰ ਸਿੰਪਲ ਗੱਲ ਹੈ, ਮੈਂ ਤਾਂ ਤੁਹਾਡੇ ਰਾਹੀਂ ਸਭ ਨੂੰ ਇਹ ਕਹਿਣਾ ਚਾਹੁੰਦਾ ਵੀ ਹਰੇਕ ਚੀਜ਼ ਨੂੰ ਆਪਾਂ ਗ੍ਰਨੇਡ ਅਟੈਕ ਬਣਾ ਦਿੰਦੇ ਆ। ਕੋਈ ਬੰਦੇ ਲੋਕੀ ਅਫਵਾਹ ਫੈਲਾਉਂਦੇ ਆ, ਉਹਦੇ ਨਾਲ ਲੋਕਾਂ ਦੇ ਵਿੱਚ ਖਾਮਖਾ ਦਹਿਸ਼ਤ ਫੈਲਾਉਂਦੇ, ਜੋ ਕਿ ਸਾਡਾ ਰਿਸਪੌਂਸੀਬਲ ਸਿਟੀਜ਼ਨ ਹੁੰਦੇ ਨਹੀਂ ਇਹ ਫਰਜ਼ ਬਣਦਾ। ਸੋ ਮੇਰੀ ਤੁਹਾਡੇ ਰਾਹੀਂ ਸਭ ਨੂੰ ਰਿਕੁਐਸਟ ਹੈ ਔਰ ਤੁਹਾਨੂੰ ਵੀ, ਔਰ ਤੁਸੀਂ ਮੇਰੇ ਨਾਲ ਸਾਰਿਆਂ ਨੇ ਐਗਰੀ ਕੀਤਾ, ਆਪਾਂ ਕੋਈ ਮੌਕੇ ਦੇ ਉੱਤੇ ਹੀ ਖੜੇ ਆ, ਜੋ ਪੁਲਿਸ ਨੇ ਦੇਖਿਆ ਉਹੀ ਤੁਸੀਂ ਆ ਕੇ ਦੇਖਿਆ।
ਔਰ ਜੇ ਆਪਾਂ ਇਹਨੂੰ ਇਹ ਕਹਿ ਦਈਏ ਵੀ ਗ੍ਰਨੇਡ ਦਾ ਇੰਨਾ ਹੀ ਇੰਪੈਕਟ ਹੁੰਦਾ ਕਿ ਜਿਹੜੇ ਥੋੜੇ ਦੋ ਚਾਰ ਜਿਹੜੇ ਮਾਰਬਲਸ ਨੇ ਉੱਪਰਲੇ ਸੁਪਰਫੀਸ਼ੀਅਲ, ਉਹ ਡਿਸਟਰਬ ਹੋਇਆ ਉੱਪਰਲਾ ਲੇਅਰ, ਤਾਂ ਉਹਨੂੰ ਆਪਾਂ ਮਤਲਬ ਇਹ ਕਿ ਕਿਸ ਤਰ੍ਹਾਂ ਗ੍ਰਨੇਡ ਅਟੈਕ ਕਹਿ ਸਕਦੇ, ਜਦੋਂ ਕਿ ਉਹਦੇ ਨਾਲ ਬਿਲਕੁਲ ਦੀਵਾਰ ਹੈ ਜਿਹਦੇ ਤੇ ਪੁਰਾਣਾ ਪੇਂਟ ਹੋਇਆ ਹੋਇਆ, ਕੋਈ ਚਿਪਿੰਗ ਨਹੀਂ ਉਹਦੇ ਤੇ, ਕੋਈ ਉਹਦੇ ਤੇ ਤਰੇੜ ਨਹੀਂ, ਕੋਈ ਇਹੋ ਜਿਹੀ ਗੱਲ ਆਪਾਂ ਨੂੰ, ਤੁਹਾਨੂੰ ਵੀ, ਤੁਸੀਂ ਮੈਨੂੰ ਦੱਸੋ, ਮੈਂ ਤਾਂ ਤੁਹਾਨੂੰ ਵੀ ਪੁੱਛਣਾ ਚਾਹੁੰਦਾ।
ਸਰ, ਉਹ ਕਹਿੰਦੇ ਆਵਾਜ਼ ਆਈ ਹੈ।
ਯਾਰ, ਆਵਾਜ਼ ਤਾਂ ਦੇਖੋ, ਭਾਈ ਸਾਹਿਬ ਨੇ ਮੈਨੂੰ ਦੱਸਿਆ, ਜਿਹੜੇ ਇੱਥੇ ਨਾਲ ਰਹਿੰਦੇ, ਉਹ ਕਹਿੰਦੇ ਰੋਜ਼ ਵੀ ਸਾਨੂੰ ਆਵਾਜ਼ ਆਉਂਦੀ ਹੈ। ਤੁਹਾਡੇ ਹੀ ਪੱਤਰਕਾਰ ਵੀਰਾਂ ਨੇ ਦੱਸੋ, ਇਹ ਨਾਲ ਸੀਗੇ, ਪੁੱਛਿਆ ਨਹੀਂ ਉਹਨਾਂ ਨੂੰ ਮੈਂ ਤਾਂ। ਇਦਾਂ ਮਤਲਬ ਆਵਾਜ਼ ਨੂੰ ਹੀ ਆਪਾਂ ਗ੍ਰਨੇਡ ਅਟੈਕ ਕਹਿ ਦਈਏ? ਬਟ ਅਸੀਂ ਰਿਸਪੌਂਸੀਬਲੀ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਕਰਾਂਗੇ, ਔਰ ਜੋ ਵੀ ਹੈ ਅਸਲੀਅਤ ਉਹ ਸਾਹਮਣੇ ਲੈ ਕੇ ਆਵਾਂਗੇ।
ਪਰ ਫਿਲਹਾਲ ਕੋਈ ਸਬੂਤ ਮਿਲੇ ਕੋਈ ਇਦਾਂ ਦੇ? ਕਿਉਂਕਿ ਜਿਸ ਤਰ੍ਹਾਂ ਮਾਰਕੀਟ
ਯਾਰ, ਕੋਈ ਵੀ ਦੇਖੋ, ਮੈਂ ਮੌਕੇ ਤੇ ਹੀ ਖੜਾ, ਐਸਐਚਓ ਸਦਰ ਸੀਗੇ, ਚਲੋ ਹੁਣ ਇੱਥੇ ਨੇੜੇ ਕੋਈ ਪਿੰਡ ਦੇ ਵਿੱਚ ਲੜਾਈ ਹੋ ਰਹੀ ਹੈ, ਉਧਰ ਭੇਜਿਆ ਉਹਨਾਂ ਨੂੰ। ਤਾਂ ਉਸ ਕਰਕੇ ਸਾਨੂੰ ਕੋਈ ਚੀਜ਼ ਜੇ ਆਈ ਨਹੀਂ, ਫੋਰੈਂਸਿਕ ਟੀਮ ਨੂੰ ਅਸੀਂ ਬੁਲਾਇਆ ਹੋਇਆ ਔਰ ਉਹਨਾਂ ਨੇ ਆ ਕੇ ਸਾਰਾ ਸੀਨ ਆਫ ਕ੍ਰਾਈਮ ਦੇਖਣਾ। ਮੇਰੀ ਤਾਂ ਤੁਹਾਨੂੰ ਵੀ ਗੁਜ਼ਾਰਿਸ਼ ਹੈ ਔਰ ਮੈਂ ਤੁਹਾਡੇ ਰਾਹੀਂ ਸਭ ਨੂੰ ਕਹਿਣਾ ਚਾਹੁੰਦਾ, ਜਿਹੜਾ ਬੰਦਾ ਗਲਤ ਅਫਵਾਹ ਫੈਲਾਉਂਦਾ, ਉਹਦੇ ਖਿਲਾਫ ਐਕਸ਼ਨ ਹੋਏਗਾ ਹੀ ਹੋਏਗਾ।
ਸਰ, ਇਹ ਲੰਬੇ ਸਮੇਂ ਤੋਂ ਚੌਂਕੀ ਬੰਦ ਹੈਗੀ ਜੀ ਇਹ
ਬਹੁਤ ਕਾਫੀ ਦੇਰ ਤੋਂ, ਤੁਹਾਨੂੰ ਵੀ ਪਤਾ ਹੈ, ਤੁਸੀਂ ਲੋਕਲ ਰਹਿੰਦੇ ਹੋ, ਮੇਰੇ ਨਾਲੋਂ ਜ਼ਿਆਦਾ ਜਾਣਦੇ ਹੋ, ਰੋਜ਼ ਦੇਖਦੇ ਵੀ ਹੋ ਕਿ ਇਹ ਚੌਕੀ ਬਿਲਕੁਲ ਬੰਦ ਹੈ ਇੱਥੇ। ਔਰ ਅਸੀਂ ਇਹ ਕਿਉਂਕਿ ਫੋਰਸ ਦੀ ਸ਼ਾਰਟੇਜ, ਮੈਂ ਪਹਿਲਾਂ ਵੀ ਜਦੋਂ ਇੱਥੇ ਪੋਸਟਡ ਸੀ ਉਦੋਂ ਵੀ ਬੰਦ ਕੀਤੀ ਸੀਗੀ। ਇਹ ਲਾਰੈਂਸ ਰੋਡ, ਹੋਰ ਸਾਰੀਆਂ ਜਿਹੜੀਆਂ ਚੌਕੀਆਂ ਉਦੋਂ ਕਲੋਜ਼ ਕਰਤੀਆਂ ਸੀ। ਔਰ ਸਾਡੀ ਬੜੀ ਜਿਹੜੀ ਪੁਲਿਸ ਫੋਰਸ ਹੈ ਉੱਥੇ ਬੜੀ ਸਤਰਕ ਰਹਿੰਦੀ ਹੈ ਔਰ ਅਸੀਂ ਸਾਰੇ ਰਾਤ ਨੂੰ ਈਵਨਿੰਗ 'ਚ ਆਫੀਸਰਸ ਬਾਹਰ ਹੀ ਹੁੰਦੇ ਆ। ਸੋ ਉਹਨੇ ਹੀ ਮੈਨੂੰ ਜੋ ਫਸਟ ਹੈਂਡ ਇਨਫੋਰਮੇਸ਼ਨ, ਉਹ ਉੱਥੇ ਮੌਕੇ ਤੇ ਮੌਜੂਦ ਸੀ, ਬਾਕੀ ਤਾਂ ਸਾਰੀਆਂ ਗੱਲਾਂ ਹੀ ਹੈ। ਸਾਰੀ ਫੋਰਸ ਉੱਥੇ ਹਾਜ਼ਰ ਹੈ, ਮੁਲਾਜ਼ਮ ਹਾਜ਼ਰ ਨੇ, ਉਹਨਾਂ ਨੇ ਜੋ ਦੱਸਿਆ ਮੈਂ।
ਸਰ, ਕੋਈ ਹੁਣ ਤੱਕ ਕੋਈ ਸ਼ੱਕੀ ਚੀਜ਼ ਨਜ਼ਰ ਆਈ ਹੈ?
ਨਹੀਂ, ਅਜੇ ਤੱਕ ਮੈਨੂੰ ਤਾਂ ਕੋਈ ਦਿਖੀ ਨਹੀਂ। ਹੁਣ ਮੈਨੂੰ ਮੌਕਾ ਤੁਸੀਂ ਦਿਓਗੇ ਤਾਂ ਆਪਾਂ ਹੋਰ ਬਰੀਕਲੀ ਦੇਖਾਂਗੇ ਜੀ।
ਸਰ, ਕੋਈ ਜਗ੍ਹਾ, ਕੋਈ ਚੀਜ਼ ਐਸੀ ਮਿਲੀ ਹੋਵੇ ਕੋਈ ਮੌਕੇ ਤੋਂ ਇਲਾਵਾ?
ਭਾਜੀ, ਜੇ ਮਿਲੀ ਹੁੰਦੀ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦਾ। ਦੇਖੋ, ਤੁਸੀਂ ਮੈਨੂੰ ਫੋਲੋ ਕਰ ਰਹੇ ਹੋ with the camera ever since I came, ਔਰ ਜਦੋਂ ਦੇ ਮੈਂ ਤਾਂ ਇਸ ਗੱਲ ਦੇ ਵੀ ਹੈਰਾਨ ਆ।
ਸਰ, ਅਸੀਂ ਸਵਾਲ ਵਾਰ-ਵਾਰ ਇਸੇ ਕਰਕੇ ਕਰਕੇ ਬਾਅਦ ਚ ਪ੍ਰੈਸ ਨੋਟ
ਇਹ
ਜਨਤਾ ਨੂੰ ਪਤਾ
ਕੁਝ ਹੋਰ ਆ ਜਾਂਦਾ ਹੈ, ਉਹ ਸਾਡੇ ਤੇ ਵੀ ਸਵਾਲ ਖੜੇ ਹੋ ਜਾਂਦੇ।
ਨਹੀਂ, ਮੇਰੀ ਸੁਣੋ ਨਾ ਪ੍ਰੈਸ ਨੋਟ।
ਟਾਲਾ ਚੌਂਕੀ 'ਚ ਵੀ ਇਹੋ ਹੀ ਹੋਇਆ ਸੀ ਉਸ ਵੇਲੇ ਰੇਡੀਏਟ।
ਨਹੀਂ, ਦੇਖੋ, ਮੇਰੀ ਗੱਲ ਸੁਣੋ, ਮੈਂ ਤਾਂ ਦੇਖੋ ਜਿਹੜੀ ਗੱਲ ਕਹੂੰਗਾ ਵਿਦ ਫੁੱਲ ਰਿਸਪੌਂਸਿਬਿਲਟੀ ਕਹੀ ਸੀ, ਔਰ ਮੈਂ ਵੀ ਇਹ ਹੁਣ ਫੇਰ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਮੈਨੂੰ ਦੱਸ ਦਿਓ, ਤੁਸੀਂ ਸਾਰੇ ਐਜੂਕੇਟਿਡ ਬੰਦੇ ਹੋ ਔਰ ਤੁਸੀਂ ਸਭ ਤੋਂ ਵੀ ਪਹਿਲਾਂ ਉੱਥੇ ਮੌਕੇ ਤੇ ਆ ਗਏ। ਮੈਂ ਤਾਂ ਉਸ ਗੱਲ ਤੇ ਵੀ ਹੈਰਾਨ ਆ ਵੀ ਪ੍ਰੈਸ ਨੂੰ ਕਿੱਦਾਂ ਇੰਨੀ ਜਲਦੀ ਪਤਾ ਲੱਗ ਜਾਂਦਾ।
ਉਹ ਨਹੀਂ, ਆਵਾਜ਼ ਆਈ ਨਾ ਤੇ ਲੋਕਲ ਬੰਦਿਆਂ ਨੇ
ਉਹ ਧਮਾਕਾ ਆ ਗਿਆ ਸਰ ਕਹਿੰਦੇ।
ਯਾਰ ਦੇਖੋ, ਮੈਂ ਉਹੀ ਗੱਲ ਕਹਿ ਰਿਹਾ, ਅਫਵਾਹ ਤੋਂ ਬਚਣ ਦੀ ਲੋੜ ਹੈ।
ਆਵਾਜ਼ ਕਿਤੋਂ ਵੀ ਆ ਸਕਦੀ ਹੈ।
ਔਰ ਤੁਸੀਂ ਸਾਰੇ ਹੁਣ ਮੇਰੇ ਨਾਲ ਹੱਸ ਰਹੇ ਹੋ। ਯਾਰ, ਆਪਾਂ ਰਿਸਪੌਂਸਿਬਲ ਬੰਦੇ ਆ, ਆਪਾਂ ਲੋਕਾਂ ਨੂੰ ਸਹੀ ਮੈਸੇਜ ਦੇਣਾ ਔਰ ਆਪਾਂ ਇਸ ਗੱਲ ਤੇ ਵਚਨਬੱਧ ਆ ਕਿ ਅਸੀਂ ਲੋਕਾਂ ਨੂੰ ਸਿਕਿਉਰ ਫੀਲਿੰਗ ਦੇਣੀ ਦੇਣੀ ਹੈ।
ਬਿਲਕੁਲ ਠੀਕ ਹੈ ਜੀ, thank you
ਅਸੀਂ ਤਾਂ ਸਾਰੀ ਰਾਤ ਆਪ ਬਾਹਰ ਰਹੀਦਾ ਇਸੇ ਕਰਕੇ, ਤਾਂ ਕਿ ਲੋਕਾਂ ਨੂੰ ਇਹ ਨਾ ਫੀਲਿੰਗ ਹੋਵੇ ਕਿ ਪੁਲਿਸ ਇਨਐਕਟਿਵ ਆ। ਔਰ ਤੁਸੀਂ ਦੇਖੋ, ਮੁੰਡੇ ਜਿਹੜੇ ਨਾਕੇ ਵਾਲੇ, I would appreciate, ਕਿੰਨਾ ਸਟਰੋਂਗ ਨਾਕਾ ਲਾਇਆ ਹੋਇਆ ਉਹਨਾਂ ਨੇ ਔਰ ਕਿੰਨਾ ਜ਼ਿਗ ਜ਼ੈਗ ਨਾਲ ਵਧੀਆ ਚੈਕਿੰਗ ਕਰ ਰਹੇ ਹੋ ਆਲਰੇਡੀ।
ਠੀਕ ਹੈ ਸਰ।
ਸਰ, ਜੇਕਰ ਇਹ ਬਲਾਸਟ ਨਹੀਂ ਹੈ, ਜਿਵੇਂ ਜਿਹੜੇ ਲੋਕ ਇਹੋ ਜਿਹੀਆਂ ਅਫਵਾਹਾਂ ਫੈਲਾਉਂਦੇ ਨੇ, ਅਗਰ ਉਹਨਾਂ ਦੇ ਖਿਲਾਫ ਕੋਈ ਕਾਰਵਾਈ?
ਉਹਨਾਂ ਤੇ ਕੋਈ ਕਾਰਵਾਈ ਹੋਵੇਗੀ ਸਖਤ?
ਬਿਲਕੁਲ ਕਰਾਂਗੇ ਜੀ, ਬਿਲਕੁਲ। ਔਰ ਇੱਥੇ ਮੈਂ ਤੁਹਾਡੇ ਨਾਲ ਮਤਲਬ ਆਈ ਪ੍ਰੋਮਿਸ ਵਿਦ you ਕਿ ਇਹੋ ਜਿਹੀਆਂ ਚੀਜ਼ਾਂ ਆਪਾਂ ਬਿਲਕੁਲ ਬਰਦਾਸ਼ਤ ਨਹੀਂ ਕਰਨੀਆਂ।
ਠੀਕ ਹੋ ਗਿਆ।
Thank you.
ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਵੱਲੋਂ ਸਾਫ਼ ਕਹਿ ਦਿੱਤਾ ਗਿਆ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਧਮਾਕਾ ਨਹੀਂ ਹੈ। ਤਾਂ ਇਹ ਜਿਹੜੀ ਹੈ ਗੱਲ ਇੱਕ ਲੋਕ ਜਿਹੜੇ ਨੇ ਇਹ ਕਰ ਰਹੇ ਨੇ ਕਿ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਤਾਂ ਕੋਈ ਧਮਾਕੇ ਵਾਲੀ ਗੱਲ ਸਾਹਮਣੇ ਨਹੀਂ ਆ ਰਹੀ ਹੈ, ਤਾਂ ਇਹ ਸਾਫ਼ ਤੌਰ ਦੇ ਉੱਤੇ ਕਿਹਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਨੇ, ਤੁਸੀਂ ਵੇਖੋ ਕਿ ਪੁਲਿਸ ਵੱਲੋਂ ਖਾਸ ਤੌਰ ਤੇ ਨਕਾਰ ਦਿੱਤਾ ਗਿਆ ਹੈ ਕਿ ਆਵਾਜ਼ ਜ਼ਰੂਰ ਆਈ ਹੈ, ਪਰ ਆਵਾਜ਼ ਕਿਸ ਚੀਜ਼ ਦੀ ਹੈ ਇਸ ਬਾਰੇ ਹਾਲੇ ਕੋਈ ਵੀ ਗੱਲਬਾਤ ਨਹੀਂ ਹੈ ਔਰ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਨਹੀਂ ਹੈ, ਕੋਈ ਸ਼ੱਕੀ ਚੀਜ਼ ਨਹੀਂ ਹੈ ਕਿ ਜਿਹੜਾ ਕਿ ਇਸ ਦੇ ਵਿੱਚ ਹੋਵੇ। ਔਰ ਪੁਲਿਸ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਇਹ ਕੋਈ ਬਲਾਸਟ ਨਹੀਂ ਹੈ, ਅਗਰ ਕੋਈ ਆਵਾਜ਼ ਆਈ ਹੈ ਤਾਂ ਉਸ ਨੂੰ ਧਮਾਕੇ ਦੇ ਨਾਲ ਨਹੀਂ ਜੋੜਿਆ ਜਾਣਾ ਚਾਹੀਦਾ। ਤਾਂ ਪੁਲਿਸ ਵੱਲੋਂ ਸਪਸ਼ਟੀਕਰਨ ਦੇ ਦਿੱਤਾ ਗਿਆ ਹੈ। ਜੋ ਲੋਕ ਆਪਣੇ ਘਰਾਂ 'ਚ ਨੇ, ਉਹਨਾਂ ਨੂੰ ਅਸੀਂ ਇਸ ਵੀਡੀਓ ਰਾਹੀਂ ਦੱਸ ਰਹੇ ਹਾਂ ਕਿ ਜੋ ਵੀ ਅੱਜ ਆਵਾਜ਼ ਆਈ ਹੈ ਉਸ ਦੇ ਬਾਰੇ ਪੁਲਿਸ ਨੇ ਖੁਲਾਸਾ ਕੀਤਾ ਹੈ, ਲੇਕਿਨ ਨਾਲ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਜੋ ਸੱਚ ਹੋਏਗਾ ਉਹ ਤੁਹਾਡੇ ਸਾਹਮਣੇ ਲਿਆਂਦਾ ਜਾਏਗਾ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV.